ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇਸ ਵੇਲੇ ਦੀ ਖਬਰ ਬਾਬੂ ਲਾਭ ਸਿੰਘ ਨਗਰ ਤੋਂ ਹੈਗੀ ਆ। ਛੇ ਨੰਬਰ ਗਲੀ ਦੇ ਵਿੱਚ ਬੀਤੀ ਰਾਤ ਦਸ ਵੱਜ ਕੇ ਉੱਨੀ ਮਿੰਟ ਤੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਾਰ ਲਿਆਂਦੀ ਗਈ ਆ। ਇਸ ਸਾਈਡ ਤੋਂ ਇਸ ਸਾਈਡ ਤੋਂ ਕਾਰ ਲਿਆ ਕੇ ਜਿਹੜੀਆਂ ਦੋ ਗੱਡੀਆਂ ਖੜੀਆਂ ਇਹਦੇ ਵਿੱਚ, ਇਹਨਾਂ ਦੇ ਵਿੱਚ ਲਿਆ ਕੇ ਮਾਰੀ ਆ ਤੇ ਦੋਨਾਂ ਗੱਡੀਆਂ ਦਾ ਨੁਕਸਾਨ ਹੋਇਆ। ਇੱਕ ਇਹ ਗੱਡੀ ਹੈਗੀ ਆ ਟਾਟਾ ਇੰਡੀਕਾ ਦੀ, ਦੂਸਰੇ ਅੱਗੇ ਹੋਂਡਾ ਸਿਟੀ ਖੜੀ ਆ। ਦੋਨਾਂ ਗੱਡੀਆਂ ਦਾ ਨੁਕਸਾਨ ਹੋਇਆ ਔਰ ਸੀਸੀਟੀਵੀ ਤਸਵੀਰਾਂ ਵੀ ਅ, ਸਾਹਮਣੇ ਆਈਆਂ ਨੇ। ਹਾਲਾਂਕਿ ਇਸ ਬਾਬਤ ਜਿਹੜੇ ਮਾਲਕ ਹੈਗੇ ਨੇ ਗੱਡੀਆਂ ਦੇ, ਉਹਨਾਂ ਵੱਲੋਂ ਅ, ਸ਼ਿਕਾਇਤ ਵੀ ਦਰਜ ਕਰਾਈ ਗਈ ਹੈ, ਪਰ ਫਿਲਹਾਲ ਪੁਲਿਸ ਹਜੇ ਤੱਕ ਨਹੀਂ ਪਹੁੰਚੀ ਤੇ ਇਹ ਦੋ ਗੱਡੀਆਂ ਦਾ ਨੁਕਸਾਨ ਹੋਇਆ। ਤਸਵੀਰਾਂ ਵੀ ਅਸੀਂ ਸੀਸੀਟੀਵੀ ਵਾਲੀਆਂ ਤੁਹਾਨੂੰ ਦਿਖਾਵਾਂਗੇ, ਪਰ ਫਿਲਹਾਲ ਜਿਹੜੇ ਗੱਡੀ ਦੇ ਮਾਲਕ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਕੀ ਨਾਮ ਸਰ ਤੁਹਾਡਾ?
ਮੈਂ ਨਾ ਰਵਿੰਦਰ ਜੀ।
ਕੀ ਗੱਲ ਹੋਈ, ਪਤਾ ਲੱਗਾ ਕੁਛ?
ਕੁਛ ਵੀ ਨਹੀਂ ਪਤਾ ਲੱਗਾ, ਰਾਤੀ ਅਸੀਂ ਅੰਦਰ ਸੀਗੇ, ਮਾਰ ਕੇ ਚਲਾ ਗਿਆ ਗੱਡੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਕਾਫੀ ਹੈ, ਰੁਪਈਆ ਪੱਚੀ ਤੀਹ ਹਜ਼ਾਰ ਲੱਗ ਹੀ ਜਾਣਾ।
ਹੂੰ
ਅੱਗਿਓਂ ਦੇਖੋ ਸਾਰਾ ਬਰਗਾੜ ਮਰਗੂੜ, ਇਧਰੋਂ ਵੀ ਸਾਰਾ।
ਪੁਲਿਸ ਕੰਪਲੇਂਟ ਕਰ ਦਿੱਤੀ ਤੁਸੀਂ?
ਹਾਂਜੀ, ਕੀਤੀ ਆ।
ਕੀ ਕਹਿੰਦੇ, ਆਏ ਨਹੀਂ ਹਜੇ ਤੱਕ?
ਹੱਲੇ ਤੱਕ ਆਏ ਨੇ। ਉਹ ਜੋਨੀ ਕੀਤੀ ਨਾ ਕੰਪਲੇਂਟ? ਆਹੋ।
ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰੂ ਜੀ, ਕਿਵੇਂ ਪਤਾ ਲੱਗਾ ਹਾਦਸਾ ਜਦੋਂ ਹੋਇਆ ਉਹ?
ਇਹ ਹਾਦਸਾ ਰਾਤੀ ਹੋਇਆ। ਮੈਂ ਤਾਂ ਸਵੇਰੇ ਉੱਠਿਆ ਤੇ ਮੈਨੂੰ ਇਹਨਾਂ ਨੇ ਦੱਸਿਆ, ਮੈਨੂੰ ਤਾਂ ਰਾਤੀ ਪਤਾ ਨਹੀਂ ਲੱਗਾ ਕਿ ਗੱਡੀ ਇਹ ਇਹਨਾਂ ਦੀ ਵੀ ਡੈਮੇਜ ਹੋਈ, ਮੇਰੀ ਗੱਡੀ ਵੀ ਡੈਮੇਜ ਹੋਈ।
ਹਾਂ, ਪਤਾ ਲੱਗਾ ਕੌਣ ਸੀ ਗੱਡੀ ਵਾਲਾ ਜਿਹੜਾ?
ਨਹੀਂ, ਗੱਡੀ ਵਾਲੇ ਦਾ ਕੋਈ ਨਹੀਂ ਪਤਾ ਜੀ ਸਰ, ਹੁਣ ਕਢਾਵਾਂਗੇ ਤੇ ਪਤਾ ਲੱਗੇਗਾ ਕੌਣ ਆ ਗੱਡੀ ਵਾਲਾ।
ਕੰਪਲੇਂਟ ਕੀਤੀ ਪੁਲਿਸ ਦੀ? ਕੀ ਕਹਿੰਦੇ ਨੇ?
ਕੰਪਲੇਂਟ ਕੀਤੀ ਹੋਈ, ਆ ਰਹੇ ਆ ਜੀ ਕਹਿੰਦੇ ਸੀ ਮੌਕੇ ਤੇ।
ਕਿੰਨਾ ਕੁ ਨੁਕਸਾਨ ਹੋਇਆ ਉਹਦਾ?
ਨੁਕਸਾਨ ਦੇਖੋ ਜੀ, ਇਹਨਾਂ ਦੀ ਗੱਡੀ ਦਾ ਤਾਂ ਸਾਈਡ ਤੇ ਸਾਰਾ ਹੀ ਸ਼ੀਸ਼ਾ ਵੜ ਗਿਆ, ਮੇਰਾ ਪਿੱਛੋਂ ਬੰਪਰ ਦਾ ਡੈਮੇਜ ਹੋ ਗਿਆ ਸਾਰਾ।
ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਫਿਰ ਦਿਖਾ ਦਿੰਦੇ ਆ ਕਿ ਦੋ ਗੱਡੀਆਂ ਹੈਗੀਆਂ ਜਿਹੜੀਆਂ ਖੜੀਆਂ ਸੀਗੀਆਂ ਘਰ ਦੇ ਬਾਹਰ ਗਲੀ ਦੇ ਵਿੱਚ ਲਗਾਈਆਂ ਹੋਈਆਂ ਸੀਗੀਆਂ ਔਰ ਬੀਤੀ ਰਾਤ ਦਸ ਵੱਜ ਕੇ ਉੱਨੀ ਮਿੰਟ ਤੇ ਜਿਹੜਾ ਹਾਦਸਾ ਵਾਪਰਿਆ, ਸ਼ਰਾਰਤੀ ਅਨਸਰਾਂ ਵੱਲੋਂ ਗੱਡੀ ਲਿਆਂਦੀ ਗਈ ਹੈ। ਬਿਲਕੁਲ ਸਿੱਧੇ ਤਰੀਕੇ ਨਾਲ ਗੱਡੀ ਦੇ ਆ ਗੱਡੀਆਂ ਦੇ ਵਿੱਚ ਗੱਡੀ ਮਾਰੀ ਗਈ ਆ ਔਰ ਦੋਨੇ ਗੱਡੀਆਂ ਪੂਰੀ ਤਰ੍ਹਾਂ ਨਾਲ ਨੁ- ਨੁਕਸਾਨੀਆਂ ਗਈਆਂ। ਹਾਲਾਂਕਿ ਜਿਹੜੇ ਮਾਲਕ ਹੈਗੇ ਉਹਨਾਂ ਦਾ ਕਹਿਣਾ ਕਿ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਖਰਚਾ ਜ਼ਰੂਰ ਆਉਣਾ। ਅ, ਪੁਲਿਸ ਕੰਪਲੇਂਟ ਵੀ ਕਰ ਦਿੱਤੀ, ਪਰ ਪੁਲਿਸ ਅਜੇ ਤੱਕ ਨਹੀਂ ਪਹੁੰਚੀ। ਇਸ ਤਸਵੀਰਾਂ ਤੁਸੀਂ ਦੇਖ ਰਹੇ ਹੋ dainiksavera ਟੀਵੀ ਦੇ ਉੱਤੇ ਤੇ ਇਸ ਬਾਬਤ ਕੀ ਪੁਲਿਸ ਦਾ ਕੀ ਕਹਿਣਾ, ਇਸ ਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਸ਼ਰਾਰਤੀ ਅਨਸਰਾਂ ਵੱਲੋਂ ਡਰਿੰਕ ਐਂਡ ਡਰਾਈਵ ਕੀਤੀ ਗਈ ਹੈ, ਜੋ ਹਜੇ ਤੱਕ ਪਤਾ ਲੱਗਾ ਕਿ ਅ, ਇਹ ਸਿਰਫ ਡਰਿੰਕ ਐਂਡ ਡਰਾਈਵ ਦਾ ਮਾਮਲਾ ਔਰ ਇਸ ਬਾਬਤ ਗੱਡੀਆਂ ਜ਼ਰੂਰ ਨੁਕਸਾਨੀਆਂ ਗਈਆਂ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।